ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਇਸ ਟਾਈਮ ਬਠਿੰਡਾ ਲੋਕ ਸਭਾ ਦੀ ਸੀਟ ਜਿਹੜੀ ਸਭ ਤੋਂ ਜ਼ਿਆਦਾ ਹੋਟ ਮੰਨੀ ਜਾ ਰਹੀ ਹੈ, ਜਿੱਥੇ ਕਿ ਅਹ, ਲਗਾਤਾਰ ਅਹ, ਜੋ ਕਿ ਐਮਪੀ ਰਹਿ ਚੁੱਕੀ ਹਰਸਿਮਰਤ ਕੌਰ ਬਾਦਲ ਦਾ ਨਾਮ ਆ ਰਿਹਾ ਜਾਂ ਫਿਰ ਗੁਰਮੀਤ ਸਿੰਘ ਖੁੱਡੀਆਂ ਦਾ ਨਾਮ ਆ ਰਿਹਾ, ਤਾਂ ਤਮਾਮ ਉੱਥੇ ਹੀ ਕਾਂਗਰਸ ਨੇ ਵੀ ਜੀਤ ਮਹਿੰਦਰ ਸਿੰਘ ਸਿੱਧੂ ਜੋ ਕਾਂਗਰਸ ਤੋਂ ਉਮੀਦਵਾਰ ਐਲਾਨੇ ਗਏ ਨੇ, ਤਮਾਮ ਉਹਨਾਂ ਦੇ ਬੇਟਾ ਸ਼੍ਰੀ ਮੇਰੇ ਨਾਲ ਨੇ। ਅਹ, ਸਰ, ਕਿੱਥੇ ਕੀ ਨਾਮ ਹੈ ਤੁਹਾਡਾ, ਸ਼ੁਭ ਨਾਮ ਕੀ ਹੈ?
ਸਭ ਤੋਂ ਪਹਿਲਾਂ ਤਾਂ ਜੀ ਦੇਸ਼ ਤੇ ਵਿਦੇਸ਼ਾਂ 'ਚ ਵਸਦੀ ਸੰਗਤ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਬਾਜ ਸਿੰਘ ਸਿੱਧੂ ਹੈ ਜੀ।
ਗੁਰਬਾਜ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਮੁਕਾਬਲਾ ਹੈ? ਬਠਿੰਡਾ ਲੋਕ ਸੀਟ ਹੈ ਜਿਹੜੀ ਹੋਟ ਮੰਨੀ ਜਾ ਰਹੀ ਹੈ, ਸਭ ਤੋਂ ਜ਼ਿਆਦਾ ਹੋਟ ਸੀਟ ਹੈ। ਕੀ ਲੱਗਦਾ ਹੈ, ਲੰਬੀ ਦੇ ਵਿੱਚ ਕੈਬਨਿਟ ਮੰਤਰੀ ਹੈ, ਇੱਥੋਂ ਦੇ ਵਿਧਾਇਕ ਵੀ ਨੇ, ਸਿੱਧਾ ਮੁਕਾਬਲਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਠਿੰਡਾ ਦੀ ਸੀਟ ਹੌਟ ਸੀਟ ਹੈ, ਪੂਰੇ ਹਿੰਦੁਸਤਾਨ 'ਚ ਹੀ ਹੌਟ ਸੀਟ ਮੰਨੀ ਜਾ ਰਹੀ ਹੈ, ਕਿਉਂਕਿ ਇਹੋ ਜਿਹੇ ਕੈਂਡੀਡੇਟ ਉਤਰੇ ਨੇ ਫੀਲਡ 'ਚ, ਮੈਦਾਨ 'ਚ, ਜਿਹੜਾ ਚੋਣ ਅਖਾੜਾ ਹੈ, ਜਿਹੜੇ ਸਾਰੇ ਸਾਰੇ ਜਿਨ੍ਹਾਂ ਨੂੰ ਦਿੱਗਜ ਮੰਨਦੇ ਨੇ। ਇੱਕ ਪਾਸੇ ਜਿਵੇਂ ਤੁਸੀਂ ਜ਼ਿਕਰ ਕੀਤਾ, ਕੈਬਨਿਟ ਮੰਤਰੀ, ਮੌਜੂਦਾ ਖੇਤੀਬਾੜੀ ਮੰਤਰੀ ਉਤਰੇ ਨੇ, ਉਹਨਾਂ ਦਾ ਦਬਦਬਾ ਹੈ, ਕਈ ਪੀੜ੍ਹੀਆਂ ਤੋਂ ਪਰਿਵਾਰ ਸਿਆਸਤ ਨਾਲ ਜੁੜਿਆ ਹੋਇਆ ਹੈ। ਦੂਜੇ ਪਾਸੇ ਮਲੂਕਾ ਪਰਿਵਾਰ ਹੈ ਬੀਜੇਪੀ ਤੋਂ, ਉਹਨਾਂ ਦਾ ਵੀ ਹੋਲਡ ਹੈ ਇਸ ਏਰੀਆ 'ਚ, ਆਪਦੀ ਵੋਟ ਹੈ, ਆਪਦਾ ਵੋਟ ਬੈਂਕ ਹੈ। ਅਕਾਲੀ ਦਲ ਦਾ ਹਜੇ ਤੱਕ ਕੋਈ ਉਮੀਦਵਾਰ ਆਇਆ ਨਹੀਂ, ਪਰ ਸਮੀਕਰਨ ਇਹੀ ਕਹਿੰਦੇ ਨੇ ਕਿ ਜਿਹੜਾ ਮੁੱਖ ਪਰਿਵਾਰ ਹੈ ਪਾਰਟੀ ਦਾ ਅਕਾਲੀ ਦਲ ਦਾ, ਉੱਥੋਂ ਹੀ ਕੋਈ ਆਊਗਾ। ਸੋ ਦੇਖੋ, ਇੱਕ ਪਾਸੇ ਤਾਂ ਖੜੇ ਆ ਜਿਹੜੇ ਦਿੱਗਜ ਪਰਿਵਾਰ ਨੇ, ਕਈ ਅਰਸਿਆਂ ਤੋਂ, ਪੀੜ੍ਹੀਆਂ ਤੋਂ ਲੱਗੇ ਹੋਏ ਨੇ। ਦੂਜੇ ਪਾਸੇ ਸਾਡੇ ਨਾਲ ਖੜਾ ਹੈ ਜੀਤ ਮਹਿੰਦਰ ਸਿੰਘ ਸਿੱਧੂ ਨਾਲ ਉਹ ਪਰਿਵਾਰ ਖੜਾ ਹੈ ਕਾਂਗਰਸ ਦਾ, ਜਿਹਦੇ 'ਚ ਇੱਕ ਇੱਕ ਕਿਸਾਨ ਬਠਿੰਡੇ ਹਲਕੇ ਦਾ, ਇੱਕ ਇੱਕ ਮਜ਼ਦੂਰ ਬਠਿੰਡੇ ਹਲਕੇ ਦਾ, ਇੱਕ ਇੱਕ ਵਪਾਰੀ ਵਰਗ ਨਾਲ ਸੰਬੰਧ ਰੱਖਣ ਵਾਲਾ ਬੰਦਾ ਬਠਿੰਡੇ ਹਲਕੇ ਦਾ, ਇੱਕ ਇੱਕ ਨੌਜਵਾਨ ਵੀਰ ਜਿਹੜਾ ਦੁਖੀ ਹੈ ਨੀਤੀਆਂ ਤੋਂ, ਇੱਕ ਇੱਕ ਸਾਡੀ ਮਾਤਾ, ਇੱਕ ਇੱਕ ਭੈਣ, ਬਜ਼ੁਰਗ, ਸਾਰੇ ਉਸ ਪਰਿਵਾਰ 'ਚ ਖੜੇ ਆ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੇ ਇਹ ਪਰਿਵਾਰ ਖੜ ਗਿਆ ਸਾਡੇ ਨਾਲ, ਮੂਹਰੇ ਕੋਈ ਮਰਜ਼ੀ ਹੋਵੇ, ਉਹਨਾਂ ਨੂੰ ਰੋਲਾਂਗੇ ਤਾਂ ਸਹੀ, ਇਹੋ ਜਿਹਾ ਹਾਲ ਕਰਾਂਗੇ ਕਿ ਇੱਕ ਸਾਲ ਉਹ ਘਰ ਬੈਠ ਕੇ ਸੋਚੀ ਜਾਣਗੇ ਕਿ ਬਈ ਹੋਇਆ ਕੀ ਹੈ ਉਹਨਾਂ ਨਾਲ।
ਤਾਂ ਜ- ਅਹ ਜੀਤ ਮਹਿੰਦਰ ਸਿੰਘ ਜੀ ਤੀਹ ਸਾਲਾਂ ਤੋਂ ਲਗਾਤਾਰ ਤਲਵੰਡੀ ਸਾਬੋ ਦੀ ਸੇਵਾ ਕਰ ਰਹੇ ਨੇ, ਤਾਂ ਕੀ ਲੱਗਦਾ ਹੈ, ਤਲਵੰਡੀ ਸਾਬੋ ਦੀ ਜਨਤਾ ਵੀ ਵਿਸ਼ਵਾਸ ਕਰਦੀ ਹੈ?
ਦੇਖੋ ਜੀ, ਤੀਹ ਸਾਲਾਂ ਦਾ ਜਿਹੜਾ ਐਕਸਪੀਰੀਅੰਸ ਹੈ, ਵਿਚਰ ਰਹੇ ਹਾਂ ਲੋਕਾਂ ਵਿਚਕਾਰ, ਚਾਰ ਵਾਰੀ ਮਾਣ ਬਖਸ਼ਿਆ, ਐਮਐਲਏ ਬਣਾਇਆ, ਕੰਮ ਵੀ ਕੀਤੇ ਨੇ। ਕਿਤੇ ਮਰਜ਼ੀ ਪੁੱਛ ਲਿਓ ਤੁਸੀਂ ਤਲਵੰਡੀ ਸਾਬੋ, ਪੂਰੇ ਬਠਿੰਡੇ ਹਲਕੇ 'ਚ ਬੇਸ਼ੱਕ ਪੁੱਛ ਲਿਓ, ਕੰਮ ਕੀਤੇ ਨੇ, ਰਿਜ਼ਲਟ ਮਿਲਿਆ ਹੈ। ਸਿੱਧੂ ਸਾਹਿਬ ਦੀ ਜਿਹੜੀ ਛਵੀ ਹੈ, ਮੈਂ ਮੰਨਦਾ ਅੱਜ ਦੀ ਤਰੀਕ 'ਚ ਪੰਜਾਬ 'ਚ ਕੋਈ ਵੀ ਲੀਡਰ ਖੜੇ ਹੋ ਕੇ ਐਂ ਦਾਅਵਾ ਨਹੀਂ ਕਰ ਸਕਦਾ ਕਿ ਤੀਹ ਸਾਲ ਦੇ ਐਕਸਪੀਰੀਅੰਸ ਮਗਰੋਂ ਇੱਕ ਪੈਸੇ ਦਾ ਦਾਗ ਨਹੀਂ ਉਹਨਾਂ ਤੇ। ਕੰਮ ਕੀਤੇ ਨੇ, ਦਿਲਚਸਪੀ ਨਾਲ ਕੀਤੇ ਨੇ, ਰਿਜ਼ਲਟ ਵੀ ਆਇਆ ਹੈ, ਤਾਂ ਹੀ ਕਾਂਗਰਸ ਪਾਰਟੀ ਨੇ ਭਰੋਸਾ ਜਤਾਇਆ ਜੀ, ਮਾਣ ਬਖਸ਼ਿਆ ਐਮਪੀ ਇਲੈਕਸ਼ਨ ਲੜਨ ਦਾ। ਤੇ ਮੈਨੂੰ ਵਿਸ਼ਵਾਸ ਹੈ, ਜਿਵੇਂ ਵੱਖ-ਵੱਖ ਹਲਕਿਆਂ 'ਚ ਆਪਾਂ ਵਿਚਰ ਰਹੇ ਹਾਂ, ਤਲਵੰਡੀ ਲਗਭਗ ਸਾਰਾ ਤਲਵੰਡੀ ਕੱਟਦੇ ਆ, ਸੱਠ ਪਿੰਡ ਬਹਿੰਦੇ ਨੇ ਆਪਣੇ, ਸੱਠ ਦੇ ਸੱਠ ਪਿੰਡ ਮੈਂ ਕੱਢ ਆਇਆ ਪਿਛਲੇ ਦੋ ਚਾਰ ਦਿਨ, ਪੰਜ ਛੇ ਦਿਨਾਂ 'ਚ। ਹੋਰ ਹਲਕਿਆਂ 'ਚ ਵੀ ਵਿੱਚ ਰਹੇ, ਸਿੱਧੂ ਸਾਹਿਬ ਦੇ ਪ੍ਰੋਗਰਾਮ ਰਹੇ ਨੇ। ਅੱਜ ਲੰਬੀ ਹਲਕਾ ਆਪਾਂ ਆਗਾਜ਼ ਕੀਤਾ ਬਾਦਲ ਪਿੰਡ ਤੋਂ। ਜਿਸ ਟਾਈਪ ਦਾ ਜੋਸ਼ ਦੇਖਣ ਨੂੰ ਮਿਲ ਰਿਹਾ, ਜਿਸ ਟਾਈਪ ਦਾ ਉਤਸ਼ਾਹ ਹੈ ਕਾਂਗਰਸ ਵਰਕਰ, ਜਿਹੜਾ ਕਰੰਟ ਦਿਖ ਰਿਹਾ, ਮੈਂ ਮੰਨਦਾ ਕੋਈ ਸ਼ੱਕ ਨਹੀਂ ਕਿ ਆਪਾਂ ਡਟ ਕੇ ਫਾਈਟ ਦਵਾਂਗੇ। ਚਲੋ ਜਿੱਤ ਹਾਰ ਤਾਂ ਮੁਕੱਦਰਾਂ ਦਾ ਖੇਡ ਹੈ, ਫਾਈਟ ਆਪਾਂ ਦਵਾਂਗੇ, ਮੈਦਾਨ 'ਚ ਤਗੜੇ ਹੋ ਕੇ ਉਤਰਾਂਗੇ, ਪੂਰਾ ਮੁਕਾਬਲਾ ਕਰਾਂਗੇ, ਡਟ ਕੇ ਮੁਕਾਬਲਾ ਕਰਾਂਗੇ। ਪਰਮਾਤਮਾ ਦੀ ਕਿਰਪਾ ਰਹੂ, ਜਿੱਤਾਂਗੇ ਜ਼ਰੂਰ ਜੀ। ਸਿੱਧੂ ਸਾਹਿਬ ਨੂੰ ਐਮਪੀ ਬਣਾ ਕੇ ਐਤਕੀ ਦਿੱਲੀ ਭੇਜਾਂਗੇ।
ਤੁਸੀਂ ਕਿਸਾਨ ਦੀ ਗੱਲ ਕੀਤੀ ਹੈ, ਕਿਸਾਨ ਦਾ ਕਿਸਾਨ ਉਹ ਲਗਾਤਾਰ ਬੀਜੇਪੀ ਦਾ, ਆਮ ਆਦਮੀ ਪਾਰਟੀ ਦੇ ਜੋ ਕੋਈ ਵਿਧਾਇਕ, ਜੋ ਕਿ ਕੁਛ ਕੁ ਤਾਂ ਉਹਨਾਂ ਕੋਲੇ ਸੈਲੀਬ੍ਰਿਟੀ ਤਾਰ ਦਿੱਤੇ, ਕੁਛ ਕੁ ਬੀਜੇਪੀ ਨੇ ਵੀ ਸੈਲੀਬ੍ਰਿਟੀ ਦਿੱਤੇ ਹੈ, ਆਮ ਆਦਮੀ ਪਾਰਟੀ ਨੇ ਵੀ ਸੈਲੀਬ੍ਰਿਟੀ ਦਿੱਤੇ ਹੈ, ਜਾਂ ਫਿਰ ਜਿਹੜੇ ਕਦੇ ਹਲਕੇ ਦੇ ਵਿੱਚ ਵਿਚਰੇ ਨਹੀਂ ਕੁਛ ਲੋਕ, ਉਹ ਵੀ ਦਿੱਤੇ ਹੈ। ਤਾਂ ਕੀ ਦੇਖਦੇ ਹੋ, ਲਗਾਤਾਰ ਵਿਰੋਧ ਤੇ ਵਿਰੋਧ ਹੋ ਰਿਹਾ ਤੇ ਕਿਸਾਨ ਵਿਰੋਧ ਦਾ ਸਵਾਲ ਪੁੱਛਣ ਜਾਂਦੇ ਆ, ਪੁਲਿਸ ਲਾਠੀ ਚਾਰਜ ਕਰ ਰਹੀ ਹੈ, ਉਹਨੂੰ ਨੀਤੀ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਜੇ ਤੁਸੀਂ ਮੈਨੂੰ ਸਵਾਲ ਪੁੱਛਿਆ, ਮੈਂ ਬਾਕੀ ਬਾਰਾਂ ਹਲਕਿਆਂ ਦੀ ਗੱਲ ਤਾਂ ਕਰ ਨਹੀਂ ਸਕਦਾ ਕਿਉਂਕਿ ਆਪਾਂ ਉੱਥੇ ਵਿਚਰੇ ਨਹੀਂ। ਬਠਿੰਡੇ ਲੋਕ ਸਭਾ ਹਲਕੇ ਦੀ ਜ਼ਰੂਰ ਆਪਾਂ ਗੱਲ ਕਰਦੇ ਹਾਂ। ਜਿੱਥੇ ਵੀ ਆਪਣੇ ਮੌਜੂਦਾ ਖੇਤੀਬਾੜੀ ਮੰਤਰੀ ਗਏ ਨੇ, ਉਹਨਾਂ ਦਾ ਵਿਰੋਧ ਹੋਇਆ ਪਿੰਡਾਂ 'ਚ, ਤੇ ਵਿਰੋਧ ਆਈ ਨਹੀਂ ਬੰਦਾ ਉੱਠ ਕੇ ਸਵੇਰੇ ਸੋਚਦਾ ਜੀ ਅੱਜ ਵਿਰੋਧ ਕਰਾਂਗੇ। ਕਾਰਨ ਹੁੰਦਾ, ਦੁੱਖ ਹੁੰਦਾ ਲੋਕਾਂ ਦੇ ਮਨਾਂ 'ਚ, ਗੁੱਸਾ ਹੁੰਦਾ। ਹੁਣ ਪਿੱਛੇ ਇੰਨੀ ਫਸਲਾਂ ਖਰਾਬ ਹੋ ਗਈਆਂ, ਹੜ੍ਹ ਆਏ ਪੰਜਾਬ 'ਚ। ਇੱਕ ਟਾਈਮ ਤਾਂ ਕਹਿੰਦੇ ਸੀ ਇੱਕ ਇੱਕ ਮੁਰਗੀ ਦਾ ਮੁਆਵਜ਼ਾ ਦੇਵਾਂਗੇ ਜਿਹੜੀ ਹੜ੍ਹਾਂ 'ਚ ਰੁਲੀ ਹੈ। ਮੁਆਵਜ਼ਾ ਛੱਡੋ, ਮੁਰਗੀ ਛੱਡੋ, ਫਸਲਾਂ ਦਾ ਨਹੀਂ ਮਿਲਿਆ। ਭਗਵੰਤ ਮਾਨ ਖੜ ਕੇ ਕਹਿੰਦਾ ਸੀ ਪਹਿਲਾਂ ਪੱਚੀ ਹਜ਼ਾਰ ਆਊ ਅਕਾਊਂਟਾਂ 'ਚ, ਖਾਤਿਆਂ 'ਚ, ਫਿਰ ਗਰਦੌਰੀਆਂ ਕਰਾਂਗੇ। ਇੱਕ ਰੁਪਈਆ ਨਹੀਂ ਆਇਆ, ਗਰਦੌਰੀ ਛੱਡੋ। ਠੀਕ ਹੈ ਨਾ ਜੀ? ਪਹਿਲਾਂ ਦਾਅਵੇ ਕਰਦੇ ਸੀ, ਚੁਟਕੀਆਂ ਮਾਰ ਕੇ ਆਏ ਕਿ ਪੰਜ ਮਿੰਟਾਂ 'ਚ ਐਮਐਸਪੀ ਦਵਾਂਗੇ। ਦੱਸੋ ਕਿੱਥੇ ਐਮਐਸਪੀ?
ਅੱਜ ਉਹੀ ਉਹੀ ਮੰਤਰੀ ਸਰਕਾਰ ਦੇ ਵਿੱਚ
ਉਹੀ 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 ਐਮਐਸਪੀ ਵਾਲੇ ਮੰਤਰੀ ਜਿਹੜੇ ਸੀਗੇ ਚੁਟਕੀਆਂ ਵਾਲੇ, ਹੁਣ ਕੈਮਰਿਆਂ ਤੋਂ ਭੱਜਦੇ ਨੇ। ਤਾਂ ਹੀ ਲੋਕਾਂ ਦਾ ਵਿਸ਼ਵਾਸ ਉੱਡਿਆ। ਲੋਕਾਂ ਨੇ ਵੋਟਾਂ ਪਾਈਆਂ ਸੀ ਪੂਰੀ ਉਮੀਦ ਨਾਲ, ਪੂਰੀ ਆਸਾਂ ਲਾ ਕੇ ਕਿ ਇਹ ਸਰਕਾਰ ਸਾਡੇ ਕੰਮ ਆਊਗੀ, ਆਮ ਆਦਮੀ ਦੀ ਸਰਕਾਰ ਹੋਊਗੀ। ਹੁਣ ਤੁਮੇ ਤੁਸੀਂ ਜ਼ਿਕਰ ਕੀਤਾ ਜੀ, ਜਿਵੇਂ ਜਿਹੜੇ ਇਹਨਾਂ ਨੇ ਐਮਪੀ ਉਤਾਰੇ ਨੇ, ਕੋਈ ਸੈਲੀਬ੍ਰਿਟੀ ਹੈ, ਕੋਈ ਮੰਤਰੀ ਹੈ, ਇੱਕ ਆਮ ਆਦਮੀ ਦਿਖਾ ਦਿਓ ਮੈਨੂੰ ਇੱਥੇ ਇਹਨਾਂ ਦੀ ਸੂਚੀਆਂ 'ਚ ਜਿਹੜਾ ਉਤਰਿਆ ਐਤਕੀ ਘੜੀ। ਸੋ ਲੋਕਾਂ ਨੂੰ ਗੁੱਸਾ ਹੈ, ਲੋਕਾਂ ਨੂੰ ਪਤਾ ਹੈ ਦੋਗਲੇ ਬੰਦੇ ਨੇ, ਜਿਹੜਾ ਫੋਕਾ ਬਦਲਾਅ ਇਹਨਾਂ ਨੇ ਰਚਿਆ ਹੈ, ਲੋਕੀ ਉਹਦੇ ਤੋਂ ਦੁਖੀ ਨੇ ਤੇ ਇਹਨਾਂ ਨੂੰ ਕੱਢ ਇਹਨਾਂ ਦੀ ਮੰਜੀ ਠੋਕਣਗੇ।
ਬਿਲਕੁਲ, ਆਮ ਆਦਮੀ ਪਾਰਟੀ ਦੇ ਕਨਵੀਨਰ ਹੈ ਜਿਹੜੇ ਅਰਵਿੰਦ ਕੇਜਰੀਵਾਲ ਨੇ, ਉਹਨਾਂ ਦੀ ਈਡੀ ਤੋਂ ਰੇਲ ਈਡੀ ਦੀ ਰੇਡ ਤੋਂ ਬਾਅਦ ਉਹ ਜੇਲ੍ਹ ਦੇ ਵਿੱਚ ਵੀ ਨੇ, ਤਾਂ ਤਮਾਮ ਉਸ ਤੋਂ ਬਾਅਦ ਇਹਨਾਂ ਦੇ ਕੁਝ ਮੰਤਰੀ ਵੀ ਗਾਇਬ ਨੇ। ਤਾਂ ਅੱਗੇ ਤਾਂ ਪੰਜਾਬ ਦੇ ਵਿੱਚ ਕਹਿੰਦੇ ਦੌਰੇ ਤੇ ਦੌਰਾ ਰਹਿੰਦਾ ਸੀਗਾ, ਪਰ ਜਦੋਂ ਦਾ ਈਡੀ ਦਾ ਕੰਮ ਸ਼ੁਰੂ ਹੋਇਆ ਤਾਂ ਉਸ ਤੋਂ ਬਾਅਦ ਕਹਿੰਦੇ ਸਾਰੇ ਚੱਕਰਵਿਊ ਦੇ ਵਿੱਚ ਹੋ ਗਏ।
ਦੇਖੋ ਜੀ, ਉਹਨਾਂ ਦੀ ਰਣਨੀਤੀ ਬਾਰੇ, ਉਹਨਾਂ ਦੀ ਯੋਜਨਾਵਾਂ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਕਿਉਂਕਿ ਮੇਰਾ ਆਪਣਾ ਤਾਲੁਕਾਤ ਕਾਂਗਰਸ ਪਾਰਟੀ ਨਾਲ ਹੈ। ਬੇਸ਼ੱਕ ਦੂਜੇ ਸੂਬਿਆਂ 'ਚ ਆਪਣਾ ਗੱਠਜੋੜ ਹੈ ਉਹਨਾਂ ਨਾਲ, ਇੱਥੇ ਆਪਾਂ ਇਕੱਲੇ ਚੋਣ ਲੜ ਰਹੇ ਹਾਂ। ਸੋ ਸਾਡੇ ਜਿਹੜੀ ਸਾਡੀ ਰਣਨੀਤੀ ਹੈ, ਉਹ ਆਪਾਂ ਬਠਿੰਡਾ ਲੋਕ ਸਭਾ ਦੇ ਮੁੱਦਿਆਂ ਨੂੰ ਮੱਦੇਨਜ਼ਰ ਰੱਖ ਕੇ ਆਪਾਂ ਉਲੀਕੀ ਹੈ, ਉਵੇਂ ਹੀ ਆਪਾਂ ਦੌਰਾ ਰੱਖਾਂਗੇ।
ਅਗਲੇ ਅਗਲੇ ਦੌਰੇ ਕਦੋਂ ਤੱਕ ਤੁਹਾਡੇ ਬਣ ਜਾਣੇ ਨੇ? ਲੰਬੀ ਹਲਕੇ ਦੇ ਵਿੱਚ ਕਦੋਂ ਤੱਕ ਦੌਰਾ ਕਰੋਗੇ? ਕਿੰਨੇ ਕੁ?
ਬਸ ਜੀ, ਹੁਣ ਤਾਂ ਐ ਮੰਨੋ ਇੱਕ ਤਰੀਕ ਤੱਕ ਦੌਰਾ ਹੀ ਦੌਰਾ ਹੈ ਜੀ। ਆਪਾਂ ਸਾਡੇ ਕੰਨੀਓ ਕੋਈ ਢਿੱਲ ਮਿਸ ਨਹੀਂ ਹੋਊ, ਵਰਕਰਾਂ ਕੱਲ ਕੰਨੀਓ ਪੂਰਾ ਕਰੰਟ ਹੈ, ਦੌਰਾ ਹੀ ਹੈ ਹੁਣ ਤਾਂ, ਦੌਰੇ ਤੇ ਹੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੀ।
ਬਿਲਕੁਲ।
ਮੈਂ ਤਾਂ ਜੋੜੇ ਮੈਂ ਤਾਂ ਜੋੜੇ ਲਾਉਂਦਾ ਨਹੀਂ, ਵਰਕਰ ਵੀ ਨਹੀਂ ਲਾਉਂਦੇ, ਸਾਰਿਆਂ ਦੀ ਰੇਲ ਬਣਾਵਾਂਗੇ ਐਤਕੀ, ਸਿੱਧੂ ਸਾਹਿਬ ਨੂੰ ਵਧੀਆ ਜਿੱਤ ਦਵਾ ਕੇ ਵਧੀਆ ਲੀਡ ਨਾਲ ਦਿੱਲੀ ਭੇਜਾਂਗੇ।
ਬਿਲਕੁਲ ਗੁਰਬਾਜ ਜੀ, ਬਿਲਕੁਲ ਜਿੱਤ ਦਵਾਵਾਂਗੇ। ਤਾਂ ਲਗਾਤਾਰ ਅ, ਜੀਤ ਮਹਿੰਦਰ ਸਿੰਘ ਜੀ ਦੇ ਬੇਟੇ ਸਾਡੇ ਨਾਲ ਜੁੜੇ ਸੀ। ਤਾਂ ਤਮਾਮ ਇਹੋ ਜਿਹੀਆਂ ਅਪਡੇਟਾਂ ਲਈ ਬਣੇ ਰਹੋ Punjab Haryana live ਨਾਲ।